ਮੈਸੇਜ ਕੀ ਦੇਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਦਾ ਅੱਜ ਰਿਸਪਾਂਸ ਜਿਹੜਾ ਜਗਨਨਾਥ ਰਥ ਯਾਤਰਾ ਲਾਰੈਂਸ ਰੋਡ ਤੋਂ ਨਿਕਲ ਰਹੀ ਹੈ ਔਰ ਜਿਹੜੇ ਸਾਡੇ ਨਵਯੁਗਿੰਦਰ ਮਹਾ ਮਹਾਰਾਜ ਸਵਾਮੀ, ਸਾਡੇ ਗੁਰੂ ਜੀ ਪੁੱਜਨੇ ਆ, ਉਹ ਵੀ ਅੱਜ ਉਪਸਥਿਤ ਹੋਣੇ ਹੋ ਗਏ ਨੇ ਔਰ ਇਦਾਂ ਲੱਗਦਾ ਕਿ ਅੰਮ੍ਰਿਤਸਰ 'ਚ ਹੀ ਵਰਿੰਦਾਵਨ ਬਣ ਗਿਆ ਹੈ। ਔਰ ਇੱਥੇ ਸਾਰੇ ਸਾਧੂ ਸੰਤ ਇੱਥੇ ਪ੍ਰੈਜ਼ੈਂਟ ਹੋਏ, ਉਹਨਾਂ ਨੇ ਸਭ ਨੇ ਬਲੇਸਿੰਗ ਦਿੱਤੀਆਂ ਔਰ ਔਰ ਕਾਫੀ ਲੋਕ ਬਾਹਰੋਂ ਵੀ ਆਏ ਨੇ। ਤੇ ਮੈਂ ਹੀ ਕਾਮਨਾ ਕਰਦੀ ਹਾਂ ਕਿ ਅੱਜ ਉਹ ਜਗਨਨਾਥ ਯਾਤਰਾ ਨੂੰ ਖੂਬ ਇੰਜੋਏ ਕਰਨ ਔਰ ਮਹਾਮੰਤਰ ਦਾ ਜਾਪ ਕਰਕੇ ਅੱਜ ਆਪਣਾ ਦਿਨ, ਪੂਰਾ ਆਪਣਾ ਦਿਨ ਭਗਵਾਨ ਦੀ ਭਗਤੀ ਚਲਾਨ ਔਰ ਹਰੇ ਕ੍ਰਿਸ਼ਨ ਦਾ, ਹਰੀ ਬੋਲ ਦਾ ਜੈਕਾਰਾ ਲਗਾਨ। ਹਰੇ ਕ੍ਰਿਸ਼ਨਾ।
ਤੁਸੀਂ ਬੜੇ ਭਾਗਾਂ ਵਾਲੇ ਹੋ, ਤੁਹਾਨੂੰ ਸੇਵਾ ਮਿਲਦੀ ਹੈ ਕਈ ਸਾਲਾਂ ਤੋਂ।
ਹਾਂਜੀ, ਮੈਂ ਦੋ ਹਜ਼ਾਰ ਚਾਰ ਤੋਂ ਸ਼ੁਰੂ ਹੋਈ ਸੀ, ਜਦੋਂ ਪਹਿਲੀ ਰਥ ਯਾਤਰਾ ਨਿਕਲੀ ਸੀ। ਉਦੋਂ ਮੈਂ ਤੇ ਸਵਾਮੀ ਇੰਦਰ ਅਨੁਜ ਦਾਸ ਜੀ ਨੇ ਇਹ ਰਥ ਯਾਤਰਾ ਦਾ ਪ੍ਰੋਗਰਾਮ ਸ਼ੁਰੂ ਕੀਤਾ ਸੀ ਔਰ ਅੱਜ ਇੰਨੇ ਸਾਲਾਂ 'ਚ ਇੰਨਾ ਰੰਗ ਲੱਗ ਗਿਆ ਹੈ ਕਿ ਸਾਡੇ ਕੋਲ ਕਾਫੀ ਜਗ੍ਹਾਵਾਂ ਘਟ ਗਈਆਂ, ਇੰਨੇ ਸ਼ਰਧਾਲੂ ਸਾਡੇ ਨਾਲ ਜੁੜ ਗਏ ਨੇ। ਹਰੇ ਕ੍ਰਿਸ਼ਨਾ।
ਹਾਂਜੀ ਵਰਮਾ ਸਾਹਿਬ,
ਹਰੇ ਕ੍ਰਿਸ਼ਨਾ, ਹਰੇ ਕ੍ਰਿਸ਼ਨਾ। ਬਹੁਤ ਬਹੁਤ ਸਾਰੇ ਸ਼ਹਿਰ ਵਾਸੀਆਂ ਨੂੰ ਵਾਸੀਆਂ ਨੂੰ ਬਹੁਤ ਬਹੁਤ ਨਿਤਾਈ ਗੌਰ ਮਹਾਪ੍ਰਭੂ ਜੀ ਜਿਹਦੇ ਰਥ ਯਾਤਰਾ ਦੀਆਂ ਔਰ ਉਹਨਾਂ ਦਾ ਆਸ਼ੀਰਵਾਦ ਲੈਣ, ਜੋ ਭਗਵਾਨ ਸ਼੍ਰੀ ਨਿਤਾਈ ਗੌਰ ਮਹਾਪ੍ਰਭੂ ਜੀ ਦਾ ਰ- ਰਥ ਦਾ ਰਸਾ ਖਿੱਚ ਖਿੱਚ ਕੇ ਔਰ ਪੁੰਨਾਂ ਦੇ ਭਾਗੀ ਬਣਨ, ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ। ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ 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 ਹਰੇ ਹਰੇ, ਹਰੇ ਰਾਮ ਹਰੇ ਰਾਮ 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 ਹਰੇ ਹਰੇ।
ਦੇਖ ਸਕਦੇ ਹੋ, ਸਮਾਜ ਸੇਵਿਕਾ ਸੁਰਭੀ ਵਰਮਾ ਉਹਨਾਂ ਦੀ ਮੈਡਮ ਜੀ ਦੇ ਅਧਿਅਕਸ਼ਤਾ 'ਚ ਰੱਥ ਯਾਤਰਾ ਨਿਕਾਲੀ ਜਾਂਦੀ ਹੈ। ਉਹਨਾਂ ਦੇ ਬੇਟੇ ਕਾਰਤਿਕ ਜੀ ਜੁੜੇ ਆ। ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਲਾਈਵ ਚੱਲ ਰਿਹਾ, ਕੀ ਕਹਿਣਾ ਚਾਹੋਗੇ?
ਕੁਛ ਨਹੀਂ, ਬਸ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਰੱਥ ਯਾਤਰਾ ਚੱਲਦੀ ਪਈ ਆ ਤੇ ਸਾਰੇ ਜਿੰਨੇ ਵੀ ਸ਼ਹਿਰ ਵਾਸੀ, ਸਾਰਿਆਂ ਨੂੰ ਇੱਥੇ ਆਉਣਾ ਚਾਹੀਦਾ। ਇਹ ਕ੍ਰਿਸ਼ਨ ਭਗਵਾਨ ਦੇ ਚਰਨਾਂ 'ਚ ਸਾਰਿਆਂ ਨੂੰ ਅੱਗੇ ਆਸ਼ੀਰਵਾਦ ਲੈਣਾ ਚਾਹੀਦਾ। ਇਹੀਓ ਕਹਿਣਾ ਚਾਹਾਂਗੇ ਅੱਜ ਦੇ ਦਿਨ।
ਦੇਖ ਸਕਦੇ ਹੋ, ਸਮਾਜ ਸੇਵਿਕਾ ਜਿਹੜੇ ਮੈਡਮ ਹੈ ਸੁਰਭੀ ਵਰਮਾ ਜੀ, ਉਹਨਾਂ ਦੀ ਅਧਿਅਕਸ਼ਤਾ 'ਚ ਸੇਵਾ ਲੱਗਦੀ ਆ ਕਈ।
ਇੱਧਰ ਇੱਧਰ ਆ ਜਾਓ, ਮਗਰ ਆ ਜਾਓ।
ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਜੀ। ਹਰੇ ਕ੍ਰਿਸ਼ਨਾ ਜੀ। ਅੱਜ ਜ- ਹਰ ਸਾਲ ਦੀ ਤਰ੍ਹਾਂ ਲਾਰੈਂਸ ਰੋਡ ਤੋਂ ਜਿਹੜੀ ਇਹ ਰੱਥ ਯਾਤਰਾ ਜਗਨਨਾਥ ਜੀ ਦੀ ਨਿਕਲ ਰਹੀ ਹੈ, ਬੜਾ ਹੀ ਉਤਸ਼ਾਹ ਹੈ ਲੋਕਾਂ ਦੇ ਵਿੱਚ, ਸਾਰਾ ਸ਼ਹਿਰ ਹੀ ਇੱਥੇ ਉਮੜਿਆ ਪਿਆ ਹੈ। ਔਰ ਇਹ ਸਾਲ ਔਰ ਮੈਂ ਸਮਝਦਾ ਕਿ ਇਹ ਹਰ ਸਾਲ ਬਹੁਤ ਇਹ ਵਧੀਆ ਤਰੀਕੇ ਨਾਲ ਨਿਕਾਲੀ ਜਾਂਦੀ ਹੈ। ਸਾਡਾ ਫਰਜ਼ ਬਣਦਾ ਹੈ ਕਿ ਸਾਰਾ ਸ਼ਹਿਰ ਇਹਦੇ ਨਾਲ ਜੁੜੇ ਤੇ ਆ ਕੇ ਰੱਥ ਯਾਤਰਾ 'ਚ ਸ਼ਾਮਲ ਹੋਵੇ।
ਕਿੰਨੇ ਸਾਲਾਂ ਤੋਂ ਆਸ਼ੀਰਵਾਦ ਲੈਣ ਆਏ ਹੋ?
ਮੈਂ ਹਰ ਸਾਲ ਦੀ ਤਰ੍ਹਾਂ ਜੀ ਇੱਥੇ ਬਹੁਤ ਹਰ ਸਾਲ ਇੱਥੇ ਆਉਣਾ ਜੀ ਔਰ ਪ੍ਰਭੂ ਜੀ ਦੀ ਕਿਰਪਾ ਦਾ ਆਸ਼ੀਰਵਾਦ ਲੈਣ ਆਉਣਾ। ਇੱਥੇ ਆ ਕੇ ਬੜੀ ਹੀ ਐਨਰਜੀ ਮਿਲਦੀ ਹੈ, ਬੜਾ ਹੀ ਉਤਸ਼ਾਹ ਮਿਲਦਾ ਹੈ, ਆਪਣੇ ਪ੍ਰਭੂ ਦਾ ਗੁਣਗਾਨ ਕਰਨ ਦਾ ਮੌਕਾ ਮਿਲਦਾ ਹੈ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਸ ਰੱਥ ਯਾਤਰਾ ਦੀ ਬਹੁਤ ਬਹੁਤ ਵਧਾਈ ਦੇਣਾ ਜੀ।
ਅੱਜ ਦੇ ਯੁਵਾ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਮੈਂ ਅੱਜ ਦੇ ਯੁਵਾ ਪੀੜ੍ਹੀ ਨੂੰ ਇਹ ਕਹਿਣਾ ਚਾਹੁੰਦਾ ਵਾਂ ਕਿ ਸਾਨੂੰ ਆਪਣੇ ਧਰਮ ਦੇ ਨਾਲ, ਆਪਣੀ ਸੰਸਕ੍ਰਿਤੀ ਦੇ ਨਾਲ ਬਿਲਕੁਲ ਹੀ ਚੱਲਣਾ ਚਾਹੀਦਾ, ਤਾਂ ਕਿ ਅਸੀਂ ਜੁੜਾਂਗੇ ਤੇ ਸਾਡੀ ਆਉਣ ਵਾਲੀ ਵਿਰਾਸਤ ਬਚੇਗੀ ਔਰ ਆਪਣੇ ਮੈਂ ਬੱਚ- ਸਾਡੇ ਬੱਚੇ ਵੀ ਇਸ ਕੰਮਾਂ ਵਿੱਚ ਆਵਾਂਗੇ। ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਵੱਧ ਤੋਂ ਵੱਧ ਕਹਿੰਦੇ ਹਾਂ ਕਿ ਇੱਥੇ ਆਓ, ਸ਼੍ਰੀ ਪ੍ਰਭੂ ਦਾ ਆਸ਼ੀਰਵਾਦ ਲਵੋ ਤੇ ਆਪਣੇ ਬੱਚਿਆਂ ਨੂੰ ਵੀ ਸਾਰਾ ਇਹ ਸਿੱਖਿਆ ਦਿਓ। ਨਹੀਂ ਮੈਡਮ।
Rama Rama Hare Hare. Hare Rama Hare Rama Gauranga Rama Rama Hare Hare. Nityananda Hare Krishna Hare Krishna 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 Hare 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 Rama Hare Rama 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 Hare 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 Krishna Hare Krishna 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 Hare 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 Rama Hare Rama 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 Hare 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 Rama Hare Rama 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 Hare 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 Rama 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 Hare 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 Rama Hare Rama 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 Hare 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 Krishna Hare Krishna Krishna Hare Krishna Hare Krishna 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 Hare Hare Nityananda Hare Rama Hare Rama Gauranga Rama Rama Hare Hare Nityananda Hare Krishna Hare Krishna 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 Hare Hare Nityananda Hare Rama Hare Rama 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 Hare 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 Krishna Hare Krishna Gauranga Krishna Hare Hare Nityananda Hare Rama Hare Rama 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 Hare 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 Krishna Hare Krishna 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 Hare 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 Rama Hare Rama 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 Hare Krishna Hare Krishna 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 Hare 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 Rama Hare Rama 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 Hare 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 Krishna Hare Krishna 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 Hare Hare Nityananda Hare Rama Hare Rama Gauranga Rama Rama Hare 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 Krishna Hare Krishna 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 Hare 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 Krishna Hare Krishna Hare Krishna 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 Hare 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 Rama, Rama Rama, Hare Hare. Ram Jai Jai Ram, Shri Ram Jai Jai Ram, Shri Ram Jai Ram Jai Jai Ram, Shri Ram Jai Ram Jai Jai Ram. Hare Krishna Hare Krishna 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 Hare Hare, Hare Ram Hare Ram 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 Hare Hare. Hare Krishna Hare Krishna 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 Hare Hare, Hare Ram Hare Ram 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 Hare Hare. Hare Krishna Hare Krishna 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 Hare Hare, Hare Ram Hare Hare Ram Hare Ram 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 Hare Hare. Hare Krishna Hare Krishna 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 Hare Hare, Hare Ram Hare Ram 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 Hare Hare. Hare Krishna Hare Krishna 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 Hare Hare, Hare Ram Hare Ram Hari Bol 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 Hari Bol. Hari Bol Hari Bol Hari Bol.
व्यवस्था बना के रखिए कि हम यहाँ पर।
हरे कृष्णा। साउंड मैन, साउंड वाले से रिक्वेस्ट है, कृपया करके थोड़ा आवाज और ऊपर। कुछ खाए? सुबह से नहीं खाए।
Hari Hari Bol. Hare Krishna, Hare Krishna, Krishna Krishna, Hare Hare, Hare Rama, Hare Rama, Rama Rama, Hare Hare. Hare Krishna, Hare Krishna, Krishna Krishna, Hare Hare, Hare Rama, Hare Rama, Rama Rama. Krishna, Hare Krishna, Krishna Krishna, Hare Hare, Hare Rama, Hare Rama, Rama Rama, Hare Hare. Hare Krishna, Hare Krishna, Hare Krishna, Krishna Krishna, Hare Hare, Hare Rama, Hare Rama, Rama Rama, Hare Hare. Oh, Hare Rama, Oh Hare Krishna, Hare Krishna, Krishna Krishna, Hare Hare, Hare Rama, Hare Rama, Rama Rama, Hare Hare. Hare Krishna, Krishna Krishna, Hare Hare, Rama Hare Rama, Rama Rama, Hare Hare. Hare Krishna, Hare Krishna, Krishna Krishna, Hare Hare, Hare Rama, Hare Rama, Rama Rama, Hare Hare. Hare Krishna, Krishna Krishna Hare Hare, Hare Rama Hare Rama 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 Hare Hare, Rama Rama Hare Hare, Hare Krishna Hare Krishna, Krishna Krishna Hare Hare Rama Hare Rama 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 Hare Hare, Hare Krishna Hare Krishna, Krishna Krishna Hare Hare, Hare Rama Hare Rama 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 Hare Hare, Hare Krishna Hare Krishna, Krishna Krishna Hare Hare, Hare Rama Hare Rama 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 Hare Hare, Hare Krishna Hare Krishna, Krishna Krishna Hare Hare, Hare Rama Hare Rama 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 Hare Hare, Hare Krishna Hare Krishna, Krishna Krishna Hare Hare, Hare Rama Hare Rama Hare Krishna Hare Krishna, Krishna Krishna Hare Hare, Hare Rama Hare Rama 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 Hare Hare, Hare Krishna Hare Krishna, Hare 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 Hare. सब लोग बोलिए Hare Krishna Hare Krishna Hare Krishna Hare Krishna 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 Hare Hare, Hare Rama Hare Rama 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 Hare Hare, Hare Krishna Hare Krishna Hare Krishna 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 Hare Hare, Hare Krishna Hare Krishna Krishna Hare Hare, Hare Rama.
विशेष सहयोगी सुरभि माता जी एवं राकेश शर्मा जी, शंकर दास जी, एडवोकेट संजय कपूर जी एवं अन्य सदस्यगण। बोलो श्री श्री गौर निताई भगवान की।
ਗੌਰੰਗਾ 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 ਨਿਤਿਆਨੰਦਾ ਗੌਰੰਗਾ।
बैठ गए तो भगवान को रखने में ही रखें, बाकी सब बैठ गए अपने अपने स्थानों पर। विशेष पदाधिकारी श्री संजीव खन्ना जी, अनिल जी एवं अन्य सदस्यगण, ये बड़ा हर्ष और उल्लास का विषय है कि आज निर्विघ्न और भव्य तौर पे भगवान श्री श्री गौर निताई की रथ यात्रा समापन हुआ।
भगवान कलयुग में भक्त अवतार के रूप में श्री गौर निताई के रूप में प्रकट हुए थे पाँच सौ वर्ष पहले और जगन्नाथ भगवान की रथ यात्रा में बड़े हर्ष उल्लास के साथ वो भाग लिया करते थे। आज उनकी यात्रा में उनके भक्त बड़े हर्ष उल्लास के साथ भाग लिए थे।
ਮੈਸੇਜ ਕੀ ਦੇਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਦਾ ਅੱਜ ਰਿਸਪਾਂਸ ਜਿਹੜਾ ਜਗਨਨਾਥ ਰਥ ਯਾਤਰਾ ਲਾਰੈਂਸ ਰੋਡ ਤੋਂ ਨਿਕਲ ਰਹੀ ਹੈ ਔਰ ਜਿਹੜੇ ਸਾਡੇ ਨਵਯੁਗਿੰਦਰ ਮਹਾ ਮਹਾਰਾਜ ਸਵਾਮੀ ਸਾਡੇ ਗੁਰੂ ਜੀ ਪੁੱਜਨੇ ਆ, ਉਹ ਵੀ ਅੱਜ ਉਪਸਥਿਤ ਹੋਣੇ ਹੋ ਗਏ ਨੇ ਔਰ ਇਦਾਂ ਲੱਗਦਾ ਕਿ ਅੰਮ੍ਰਿਤਸਰ 'ਚ ਹੀ ਵਰਿੰਦਾਵਨ ਬਣ ਗਿਆ ਹੈ ਔਰ ਇੱਥੇ ਸਾਰੇ ਸਾਧੂ ਸੰਤ ਇੱਥੇ ਪ੍ਰੈਜ਼ੈਂਟ ਹੋਏ, ਉਹਨਾਂ ਨੇ ਸਭ ਨੇ ਬਲੇਸਿੰਗ ਦਿੱਤੀਆਂ ਔਰ ਔਰ ਕਾਫੀ ਲੋਕ ਬਾਹਰੋਂ ਵੀ ਆਏ ਨੇ।
ਦੇਸ਼ ਵਿਦੇਸ਼ ਤੋਂ ਵੀ।
ਤੇ ਮੈਂ ਹੀ ਕਾਮਨਾ ਕਰਦੀ ਹਾਂ ਕਿ ਅੱਜ ਉਹ ਜਗਨਨਾਥ ਯਾਤਰਾ ਨੂੰ ਖੂਬ ਇੰਜੋਏ ਕਰਨ ਔਰ ਮਹਾਮੰਤਰ ਦਾ ਜਾਪ ਕਰਕੇ ਅੱਜ ਆਪਣਾ ਦਿਨ, ਪੂਰਾ ਆਪਣਾ ਦਿਨ ਭਗਵਾਨ ਦੀ ਭਗਤੀ ਚਲਾਨ ਔਰ ਹਰੇ ਕ੍ਰਿਸ਼ਨ ਦਾ, ਹਰੀ ਬੋਲ ਦਾ ਜੈਕਾਰਾ ਲਗਾਨ। ਹਰੇ ਕ੍ਰਿਸ਼ਨਾ।
ਤੁਸੀਂ ਬੜੇ ਭਾਗਾਂ ਵਾਲੇ ਹੋ, ਤੁਹਾਨੂੰ ਸੇਵਾ ਮਿਲਦੀ ਹੈ ਕਈ ਸਾਲਾਂ ਤੋਂ।
ਹਾਂਜੀ, ਮੈਂ ਦੋ ਹਜ਼ਾਰ ਚਾਰ ਤੋਂ ਸ਼ੁਰੂ ਹੋਈ ਸੀ, ਜਦੋਂ ਪਹਿਲੀ ਰਥ ਯਾਤਰਾ ਨਿਕਲੀ ਸੀ। ਉਦੋਂ ਮੈਂ ਤੇ ਸਵਾਮੀ ਇੰਦਰ ਅਨੁਜ ਦਾਸ ਜੀ ਨੇ ਇਹ ਰਥ ਯਾਤਰਾ ਦਾ ਪ੍ਰੋਗਰਾਮ ਸ਼ੁਰੂ ਕੀਤਾ ਸੀ ਔਰ ਅੱਜ ਇੰਨੇ ਸਾਲਾਂ 'ਚ ਇੰਨਾ ਰੰਗ ਲੱਗ ਗਿਆ ਹੈ ਕਿ ਸਾਡੇ ਕੋਲ ਕਾਫੀ ਜਗ੍ਹਾਵਾਂ ਘਟ ਗਈਆਂ, ਇੰਨੇ ਸ਼ਰਧਾਲੂ ਸਾਡੇ ਨਾਲ ਜੁੜ ਗਏ ਨੇ। ਹਰੇ ਕ੍ਰਿਸ਼ਨਾ।
ਹਾਂਜੀ ਵਰਮਾ ਸਾਹਿਬ, ਲਾਈਵ ਚੱਲ ਰਿਹਾ, ਕੀ ਕਹਿਣਾ ਚਾਹੋਗੇ?
ਹਰੇ ਕ੍ਰਿਸ਼ਨਾ, ਹਰੇ ਕ੍ਰਿਸ਼ਨਾ। ਬਹੁਤ ਬਹੁਤ ਸਾਰੇ ਸ਼ਹਿਰ ਵਾਸੀਆਂ ਨੂੰ ਵਾਸੀਆਂ ਨੂੰ ਬਹੁਤ ਬਹੁਤ ਨਿਤਾਈ ਗੌਰ ਮਹਾਪ੍ਰਭੂ ਜੇ ਜਿਹਦੇ ਰਥ ਯਾਤਰਾ ਦੀਆਂ ਔਰ ਉਹਨਾਂ ਦਾ ਆਸ਼ੀਰਵਾਦ ਲੈਣ, ਜੋ ਭਗਵਾਨ ਸ਼੍ਰੀ ਨਿਤਾਈ ਗੌਰ ਮਹਾਪ੍ਰਭੂ ਜੀ ਦਾ ਰ- ਰਥ ਦਾ ਰਸਾ ਖਿੱਚ ਖਿੱਚ ਕੇ ਔਰ ਪੁੰਨਾਂ ਦੇ ਭਾਗੀ ਬਣਨ, ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ। ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ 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 ਹਰੇ ਹਰੇ, ਹਰੇ ਰਾਮ ਹਰੇ ਰਾਮ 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 ਹਰੇ ਹਰੇ।
ਦੇਖ ਸਕਦੇ ਹੋ, ਸਮਾਜ ਸੇਵਿਕਾ ਸੁਰਭੀ ਵਰਮਾ ਉਹਨਾਂ ਦੀ ਮੈਡਮ ਜੀ ਦੇ ਅਧਿਅਕਸ਼ਤਾ 'ਚ ਰੱਥ ਯਾਤਰਾ ਨਿਕਾਲੀ ਜਾਂਦੀ ਹੈ। ਉਹਨਾਂ ਦੇ ਬੇਟੇ ਕਾਰਤਿਕ ਜੀ ਜੁੜੇ ਆ। ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਲਾਈਵ ਚੱਲ ਰਿਹਾ, ਕੀ ਕਹਿਣਾ ਚਾਹੋਗੇ?
ਕੁਛ ਨਹੀਂ, ਬਸ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਰੱਥ ਯਾਤਰਾ ਚੱਲਦੀ ਪਈ ਆ ਤੇ ਸਾਰੇ ਜਿੰਨੇ ਵੀ ਸ਼ਹਿਰ ਵਾਸੀ ਸਾਰਿਆਂ ਨੂੰ ਇੱਥੇ ਆਉਣਾ ਚਾਹੀਦਾ। ਇਹ ਕ੍ਰਿਸ਼ਨ ਭਗਵਾਨ ਦੇ ਚਰਨਾਂ 'ਚ ਸਾਰਿਆਂ ਨੂੰ ਅੱਗੇ ਆਸ਼ੀਰਵਾਦ ਲੈਣਾ ਚਾਹੀਦਾ। ਇਹੀਓ ਕਹਿਣਾ ਚਾਹਾਂਗੇ ਅੱਜ ਦੇ ਦਿਨ।
ਦੇਖ ਸਕਦੇ ਹੋ, ਸਮਾਜ ਸੇਵਿਕਾ ਜਿਹੜੇ ਮੈਡਮ ਹੈ ਸੁਰਭੀ ਵਰਮਾ ਜੀ, ਉਹਨਾਂ ਦੀ ਅਧਿਅਕਸ਼ਤਾ 'ਚ ਸੇਵਾ ਲੱਗਦੀ ਹੈ ਕਈ। ਹਾਂਜੀ ਸਰ, ਆਸ਼ੀਰਵਾਦ ਲੈਣ ਆਏ ਹੋ, ਕੀ ਕਹਿਣਾ ਚਾਹੋਗੇ?
ਇੱਧਰ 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 ਆ ਜਾਓ, ਮਗ- ਮਗਰ ਆ ਜਾਓ। ਬਹੁਤ ਬਹੁਤ ਧੰਨਵਾਦ ਜੀ। ਹਰੇ ਕ੍ਰਿਸ਼ਨਾ ਜੀ। ਅੱਜ ਜ- ਹਰ ਸਾਲ ਦੀ ਤਰ੍ਹਾਂ ਲਾਰੈਂਸ ਰੋਡ ਤੋਂ ਜਿਹੜੀ ਇਹ ਰੱਥ ਯਾਤਰਾ ਜਗਨਨਾਥ ਜੀ ਦੀ ਨਿਕਲ ਰਹੀ ਹੈ। ਬੜਾ ਹੀ ਉਤਸ਼ਾਹ ਹੈ ਲੋਕਾਂ ਦੇ ਵਿੱਚ, ਸਾਰਾ ਸ਼ਹਿਰ ਹੀ ਇੱਥੇ ਉਮੜਿਆ ਪਿਆ ਹੈ ਔਰ ਇਹ ਸਾਲ ਔਰ ਮੈਂ ਸਮਝਦਾ ਕਿ ਇਹ ਹਰ ਸਾਲ ਬਹੁਤ ਇਹ ਵਧੀਆ ਤਰੀਕੇ ਨਾਲ ਨਿਕਾਲੀ ਜਾਂਦੀ ਹੈ। ਸਾਡਾ ਫਰਜ਼ ਬਣਦਾ ਹੈ ਕਿ ਸਾਰਾ ਸ਼ਹਿਰ ਇਹਦੇ ਨਾਲ ਜੁੜੇ ਤੇ ਆ ਕੇ ਰੱਥ ਯਾਤਰਾ 'ਚ ਸ਼ਾਮਲ ਹੋਵੇ। ਤੇ
ਕਿੰਨੇ ਸਾਲਾਂ ਤੋਂ ਆਸ਼ੀਰਵਾਦ ਲੈਣ ਆਏ ਹੋ?
अपने पर्स और अपने
ਮੈਂ ਹਰ ਸਾਲ ਦੀ ਤਰ੍ਹਾਂ ਜੀ ਇੱਥੇ ਬਹੁਤ ਹਰ ਸਾਲ ਇੱਥੇ ਆਉਣਾ ਜੀ ਔਰ ਪ੍ਰਭੂ ਜੀ ਦੀ ਕਿਰਪਾ ਦਾ ਆਸ਼ੀਰਵਾਦ ਲੈਣ ਆਉਣਾ। ਇੱਥੇ ਆ ਕੇ ਬੜੀ ਹੀ ਐਨਰਜੀ ਮਿਲਦੀ ਹੈ, ਬੜਾ ਹੀ ਉਤਸ਼ਾਹ ਮਿਲਦਾ ਹੈ, ਆਪਣੇ ਪ੍ਰਭੂ ਦਾ ਗੁਣਗਾਨ ਕਰਨ ਦਾ ਮੌਕਾ ਮਿਲਦਾ ਹੈ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਸ ਰੱਥ ਯਾਤਰਾ ਦੀ ਬਹੁਤ ਬਹੁਤ ਵਧਾਈ ਦੇਣਾ ਜੀ।
ਅੱਜ ਦੇ ਯੁਵਾ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਮੈਂ ਅੱਜ ਦੇ ਯੁਵਾ ਪੀੜ੍ਹੀ ਨੂੰ ਇਹ ਕਹਿਣਾ ਚਾਹੁੰਦਾ ਵਾਂ ਕਿ ਸਾਨੂੰ ਆਪਣੇ ਧਰਮ ਦੇ ਨਾਲ, ਆਪਣੀ ਸੰਸਕ੍ਰਿਤੀ ਦੇ ਨਾਲ ਬਿਲਕੁਲ ਹੀ ਚੱਲਣਾ ਚਾਹੀਦਾ, ਤਾਂ ਕਿ ਅਸੀਂ ਜੁੜਾਂਗੇ ਤੇ ਸਾਡੀ ਆਉਣ ਵਾਲੀ ਵਿਰਾਸਤ ਬਚੇਗੀ ਔਰ ਆਪਣੇ ਮੈਂ ਬੱਚ- ਸਾਡੇ ਬੱਚੇ ਵੀ ਇਸ ਕੰਮਾਂ ਵਿੱਚ ਆਵਾਂਗੇ। ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਵੱਧ ਤੋਂ ਵੱਧ ਕਹਿੰਦੇ ਹਾਂ ਕਿ ਇੱਥੇ ਆਓ, ਸ਼੍ਰੀ ਪ੍ਰਭੂ ਦਾ ਆਸ਼ੀਰਵਾਦ ਲਵੋ ਤੇ ਆਪਣੇ ਬੱਚਿਆਂ ਨੂੰ ਵੀ ਸਾਰਾ।